ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਫ਼ਤੇ ਦਾ rashifal ਲੈ ਕੇ ਹਾਜ਼ਰ ਹੋਏ ਹਾਂ। ਸੂਰਜ ਦੇ ਨਾਲ ਰਾਹੂ, ਬੁੱਧ ਤੇ ਸ਼ੁੱਕਰ ਚਾਰੋਂ ਤਰਫ ਦੇ ਚਾਰੋਂ ਮੇਨ ਰਾਸ਼ੀ ਤੇ ਬੈਠ ਗਏ ਹਨ। ਐਸੇ ਦੇ ਵਿੱਚ ਇਹ ਜੋ ਹਫ਼ਤਾ ਹੈ 12 ਰਾਸ਼ੀਆਂ ਤੇ ਕਿਵੇਂ ਦਾ ਜਾਏਗਾ, ਇਸ ਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਬਾਰੇ ਦੱਸ ਦਈਏ ਕਿ ਇਹ ਹਫ਼ਤਾ 15 ਤੋਂ 21 ਅਪ੍ਰੈਲ ਦੇ ਵਿੱਚ ਦੇਖਿਆ ਜਾਵੇ ਤਾਂ ਗੁਰੂਦੇਵ ਮੇਖ ਰਾਸ਼ੀ ਦੇ ਵਿੱਚ 25 ਡਿਗਰੀ ਦੀ ਭਰਨੀ ਨਛੱਤਰ ਦੇ ਅੰਦਰ ਵਿੱਚ ਰਹਿਣਗੇ। ਗੁਰੂ ਤੇ ਸ਼ੁੱਕਰ ਦੀ ਮਿੱਤਰਤਾ ਨਹੀਂ ਹੈ ਅਤੇ ਮੇਖ ਰਾਸ਼ੀ ਵਾਲਿਆਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਤੁਹਾਨੂੰ ਦਰਦ ਦੀ ਪਰੇਸ਼ਾਨੀ ਰਹੇਗੀ, ਚੱਕਰ ਦੀ ਸਮੱਸਿਆ ਰਹੇਗੀ। ਧਨ ਦੀ ਸਥਿਤੀ 15 ਤੋਂ 21 ਅਪ੍ਰੈਲ ਤੱਕ ਬਹੁਤ ਹੀ ਚੰਗੀ ਹੈ। ਧਨ ਸੰਬੰਧੀ ਕੋਈ ਖੁਸ਼ਖਬਰੀ ਮੇਖ ਰਾਸ਼ੀ ਨੂੰ ਮਿਲ ਸਕਦੀ ਹੈ। ਧਨ ਸੰਬੰਧੀ ਰੁਕਿਆ ਹੋਇਆ ਕੰਮ ਬਣ ਸਕਦਾ ਹੈ। ਤੁਹਾਡੇ ਕੋਲ ਜੋ ਧਨ ਆਏਗਾ ਉਹ ਪਰਿਵਾਰ ਦੀ ਜ਼ਰੂਰਤ ਤੇ ਖਰਚ ਹੋਣ ਵਾਲਾ ਹੈ। ਘਰ ਦੇ ਅੰਦਰ ਬਿਜਲੀ ਦਾ ਕੰਮ ਹੋ ਸਕਦਾ ਹੈ। ਕਿਸੇ ਤੀਰਥ ਯਾਤਰਾ ਤੇ ਜਾ ਸਕਦੇ ਹੋ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਇਹਨਾਂ ਲਈ ਇਹ ਹਫ਼ਤਾ ਸੂਰਜ, ਰਾਹੂ, ਸ਼ੁੱਕਰ ਤੇ ਬੁੱਧ ਚਾਰੋਂ ਗ੍ਰਹਿਾਂ ਦੀ ਜੋਤੀ ਬਣ ਰਹੀ ਹੈ। ਇਸ ਹਫ਼ਤੇ ਅਲਰਜੀ ਦੀ ਸਮੱਸਿਆ ਰਹਿ ਸਕਦੀ ਹੈ। ਵਾਹਨ ਚਲਾਉਂਦੇ ਹੋਏ ਥੋੜ੍ਹੀ ਸਾਵਧਾਨੀ ਦੇ ਨਾਲ ਚਲਾਓ, ਨਹੀਂ ਤਾਂ ਵਾਹਨ ਧੋਖਾ ਦੇ ਸਕਦਾ ਹੈ, ਵਾਹਨ ਖਰਾਬ ਹੋ ਸਕਦਾ ਹੈ। ਧਨ ਦੀ ਸਥਿਤੀ ਚੰਗੀ ਹੋਵੇਗੀ, ਬਹੁਤ ਸਾਰਾ ਧਨ ਆਉਣ ਵਾਲਾ ਹੈ। ਕੈਰੀਅਰ ਦੇ ਬਾਰੇ ਗੱਲ ਕਰੀਏ ਤਾਂ ਤੁਸੀਂ ਕਿਸੇ ਮੰਦਰ ਦੇ ਵਿੱਚ, ਤੀਰਥ ਦੇ ਵਿੱਚ ਜਾ ਸਕਦੇ ਹੋ। ਅਚਾਨਕ ਪਲੈਨਿੰਗ ਕਰ ਸਕਦੇ ਹੋ। ਕੈਰੀਅਰ ਦੇ ਵਿੱਚ ਬਹੁਤ ਹੀ ਅੰਡਰਸਟੈਂਡਿੰਗ ਰਹਿਣ ਵਾਲੀ ਹੈ। ਇਹ ਹਫ਼ਤਾ ਅੰਡਰਸਟੈਂਡਿੰਗ ਲਈ ਥੋੜ੍ਹਾ ਹੀ ਨਹੀਂ, ਪਤੀ ਪਤਨੀ ਦੇ ਵਿੱਚ ਥੋੜ੍ਹਾ ਵਾਦ ਵਿਵਾਦ ਹੋ ਸਕਦਾ ਹੈ ਅਤੇ ਪਤੀ ਪਤਨੀ ਅਤੇ ਕਿਸੇ ਰਿਸ਼ਤੇਦਾਰ ਦੇ ਨਾਲ ਲੜਾਈ ਝਗੜਾ ਹੋ ਸਕਦਾ ਹੈ। ਦੋਸਤੋ, ਹੁਣ ਅਸੀਂ ਗੱਲ ਕਰ ਲੈਂਦੇ ਹਾਂ ਮਿਥੁਨ ਰਾਸ਼ੀ ਦੇ ਬਾਰੇ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਇਹ ਹਫ਼ਤਾ ਵੇਖਿਆ ਜਾਵੇ ਤਾਂ ਸੂਰਜ ਤੁਹਾਡੀ ਰਾਸ਼ੀ ਤੋਂ ਦਸਮ ਸਥਾਨ ਤੇ ਮੀਨ ਰਾਸ਼ੀ ਵਿੱਚ ਬੈਠੇ ਹਨ ਅਤੇ ਨਾਲ ਹੀ ਸੂਰਜ ਦੇ ਨਾਲ ਰਾਹੂ, ਸੂਰਜ, ਸ਼ੁੱਕਰ ਅਤੇ ਬੁੱਧ ਇਹ ਚਾਰ ਗ੍ਰਹਿ ਵੀ ਕੁੰਡਲੀ ਮਾਰ ਕੇ ਬੈਠ ਗਏ ਹਨ। ਯਾਨੀ ਕਿ ਸੂਰਜ ਹੀ ਨਹੀਂ ਇਕੱਲੇ ਬੈਠੇ, ਇਹ ਚਾਰ ਗ੍ਰਹਿ ਵੀ ਬੈਠੇ ਹਨ। ਇਹ ਹਫ਼ਤਾ ਦੇਖਿਆ ਜਾਵੇ ਤਾਂ ਸਰਕਾਰੀ ਦਫ਼ਤਰਾਂ ਦੇ ਤੁਹਾਨੂੰ ਚੱਕਰ ਕੱਟਣੇ ਪੈ ਸਕਦੇ ਹਨ। ਸਰਕਾਰੀ ਰੁਕਿਆ ਹੋਇਆ ਕੰਮ ਕਰਨਾ ਪੈ ਸਕਦਾ ਹੈ। ਸਰਕਾਰੀ ਕੋਈ ਨੋਟਿਸ ਆ ਸਕਦਾ ਹੈ। ਤੁਹਾਡੀ ਸਿਹਤ ਇਸ ਹਫ਼ਤੇ ਬਹੁਤ ਚੰਗੀ ਰਹਿਣ ਵਾਲੀ ਹੈ। ਇਹ ਹਫ਼ਤਾ ਤੁਸੀਂ ਬਹੁਤ ਹੀ ਭਜਨ ਆਰਤੀ ਕਰਨ ਵਾਲੇ ਹੋ। ਤੁਸੀਂ ਕੋਈ ਐਕਟੀਵਿਟੀ ਵੀ ਜੁਆਇਨ ਕਰ ਸਕਦੇ ਹੋ। ਧਨ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਲਈ ਇਸ ਹਫ਼ਤੇ ਧਨ ਦੀ ਸਥਿਤੀ ਮਿਸ਼ਰਤ ਰਹੇਗੀ, ਯਾਨੀ ਕਿ ਧਨ ਆਵੇਗਾ ਪਰ ਤੁਹਾਡੇ ਖਰਚੇ ਵੀ ਥੋੜ੍ਹੇ ਜ਼ਿਆਦਾ ਹੋ ਸਕਦੇ ਹਨ। ਕੰਮ ਦੇ ਵਿੱਚ ਤੁਹਾਡੇ ਉੱਨਤੀ ਦੇ ਯੋਗ ਨਜ਼ਰ ਆ ਰਹੇ ਹਨ। ਕੰਮ ਸੰਬੰਧੀ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਤੁਹਾਡੇ ਲਈ ਇਹ ਹਫ਼ਤਾ ਬਹੁਤ ਹੀ ਫਲਦਾਇਕ ਰਹੇਗਾ। ਰਿਲੇਸ਼ਨਸ਼ਿਪ ਬਾਰੇ ਗੱਲ ਕਰੀਏ ਤਾਂ ਵੈਸੇ ਤਾਂ ਤੁਹਾਡਾ ਪਾਰਟਨਰ ਧਾਰਮਿਕ ਬਣਨ ਵਾਲਾ ਹੈ, ਪਰ ਤੁਹਾਡੇ ਪਾਰਟਨਰ ਨੂੰ ਕੁਝ ਧਨ ਦੀ ਹਾਨੀ ਵੀ ਹੋ ਸਕਦੀ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਦੇ ਬਾਰੇ। ਕਰਕ ਰਾਸ਼ੀ ਬਾਰੇ ਗੱਲ ਕਰੀਏ ਤਾਂ ਇਹਨਾਂ ਨੂੰ ਇਸ ਹਫ਼ਤੇ STD ਦੀ ਪ੍ਰੋਬਲਮ ਹੋ ਸਕਦੀ ਹੈ। ਇਹਨਾਂ ਨੂੰ ਹਲਕੀ ਜਿਹੀ ਚੋਟ ਲੱਗ ਸਕਦੀ ਹੈ ਜਾਂ ਫਿਰ ਤੁਹਾਨੂੰ ਕੋਈ ਸਮੱਸਿਆ ਹੋ ਸਕਦੀ ਹੈ, ਐਸਾ ਯੋਗ ਨਜ਼ਰ ਆ ਰਿਹਾ ਹੈ। ਨਾਲ ਹੀ ਦੇਖਿਆ ਜਾਵੇ ਤਾਂ ਕਰਕ ਰਾਸ਼ੀ ਵਾਲੇ ਆਪਣੀ ਸੰਤਾਨ ਤੋਂ, ਆਲਸੀਪਨ ਤੋਂ ਪਰੇਸ਼ਾਨ ਰਹਿ ਸਕਦੇ ਹਨ। ਤੇ ਨਾਲ ਹੀ ਜੇਕਰ ਆਪਾਂ ਧਨ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਓ, ਇਸ ਹਫ਼ਤੇ ਮਾਰਕੀਟ ਦੇ ਬੜੇ ਚੱਕਰ ਕੱਟਣੇ ਪੈ ਸਕਦੇ ਹਨ। ਬਿਜਲੀ ਦੇ ਤੁਹਾਡੇ ਬਹੁਤ ਖਰਚੇ ਆ ਸਕਦੇ ਹਨ। ਇਸ ਤਰ੍ਹਾਂ ਦਾ ਯੋਗ ਬਣਦਾ ਨਜ਼ਰ ਆ ਰਿਹਾ ਹੈ। ਤੁਸੀਂ ਇਸ ਹਫ਼ਤੇ ਕੋਈ ਨਵੀਂ ਯੋਜਨਾ ਵੀ ਬਣਾ ਸਕਦੇ ਹੋ। ਇਸ ਹਫ਼ਤੇ ਤੁਸੀਂ ਨਵਾਂ ਵਾਹਨ ਜਾਂ ਮਕਾਨ ਵੀ ਖਰੀਦ ਸਕਦੇ ਹੋ। ਕੈਰੀਅਰ ਬਾਰੇ ਗੱਲ ਕਰੀਏ ਤਾਂ ਕਲੀਨਿਕ ਦੇ ਨਾਲ ਥੋੜ੍ਹਾ ਵਾਦ ਵਿਵਾਦ ਹੋ ਸਕਦਾ ਹੈ, ਪਰ ਇਸ ਹਫ਼ਤੇ ਚੰਗੀ ਸੇਲ ਹੋ ਸਕਦੀ ਹੈ। ਰਿਲੇਸ਼ਨਸ਼ਿਪ ਦੇ ਲਈ ਇਹ ਹਫ਼ਤਾ ਬਹੁਤ ਚੰਗਾ ਰਹਿਣ ਵਾਲਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਸਿੰਘ ਰਾਸ਼ੀ ਦੇ ਬਾਰੇ। ਇਹਨਾਂ ਲਈ ਇਹ ਹਫ਼ਤਾ ਧਨ ਅਤੇ ਕੰਮ ਕਰਨ ਲਈ ਹਫ਼ਤਾ ਬਹੁਤ ਚੰਗਾ ਰਹਿਣ ਵਾਲਾ ਹੈ। ਤੁਸੀਂ ਇਸ ਹਫ਼ਤੇ ਧਾਰਮਿਕ ਰਹੋਗੇ ਅਤੇ ਮਈਆ ਦੇ ਜਗਰਾਤੇ ਵੀ ਕਰੋਗੇ, ਪੂਜਾ ਪਾਠ ਵੀ ਕਰੋਗੇ। ਇਸ ਹਫ਼ਤੇ ਤੁਹਾਨੂੰ ਥਾਣਾ, ਕੋਰਟ ਕਚਹਿਰੀ, ਸਰਕਾਰੀ ਦਫ਼ਤਰ ਦੇ ਵੀ ਚੱਕਰ ਕੱਟਣੇ ਪੈ ਸਕਦੇ ਹਨ। ਇਸ ਹਫ਼ਤੇ ਤੁਹਾਨੂੰ ਗੁੱਸੇ 'ਤੇ ਕਾਬੂ ਰੱਖਣਾ ਪਵੇਗਾ, ਕ੍ਰੋਧ ਨੂੰ ਕੰਟਰੋਲ ਕਰਨਾ ਪਵੇਗਾ। ਇਸ ਹਫ਼ਤੇ ਤੁਹਾਡਾ ਕ੍ਰੋਧ ਵੱਧ ਸਕਦਾ ਹੈ, ਬੀਪੀ ਦੀ ਪ੍ਰੋਬਲਮ ਵੀ ਵੱਧ ਸਕਦੀ ਹੈ, ਐਸਾ ਯੋਗ ਬਣ ਰਿਹਾ ਹੈ। ਧਨ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਤੁਹਾਨੂੰ ਰੁਕਿਆ ਹੋਇਆ ਧਨ ਵਾਪਸ ਮਿਲੇਗਾ। ਤੁਹਾਨੂੰ ਕੋਈ ਵੱਡਾ ਧਨ ਲਾਭ ਵੀ ਹੋ ਸਕਦਾ ਹੈ। ਤੁਹਾਡੇ ਲਈ ਇਹ ਹਫ਼ਤਾ ਬਹੁਤ ਚੰਗਾ ਰਹਿਣ ਵਾਲਾ ਹੈ। ਸੰਤਾਨ ਦੇ ਪੱਖੋਂ ਕੋਈ ਵੱਡੀ ਖੁਸ਼ਖਬਰੀ ਵੀ ਮਿਲ ਸਕਦੀ ਹੈ। ਦੋਸਤੋ, ਅਗਲੀ ਰਾਸ਼ੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹਨਾਂ ਦਾ ਇਹ ਹਫ਼ਤਾ ਬੁੱਧ ਵਕਰੀ ਹੋ ਰਿਹਾ ਹੈ, ਯਾਨੀ ਕਿ ਬੁੱਧ ਵਕਰੀ ਦਾ ਪ੍ਰਭਾਵ ਤੁਹਾਡੀ ਰਾਸ਼ੀ ਤੇ ਪਵੇਗਾ, ਯਾਨੀ ਕਿ ਤੁਹਾਨੂੰ ਕੋਈ ਵੱਡੀ ਡੀਲ ਮਿਲ ਸਕਦੀ ਹੈ, ਵੱਡਾ ਕੰਮ ਵੀ ਕੋਈ ਮਿਲ ਸਕਦਾ ਹੈ। ਇਸ ਤਰ੍ਹਾਂ ਦਾ ਯੋਗ ਬਣ ਰਿਹਾ ਹੈ।
ਸਿਹਤ ਦੀ ਗੱਲ ਕਰੀਏ ਤਾਂ ਹਲਕੀ ਗੈਸ ਦੀ ਪ੍ਰੋਬਲਮ ਬੁੱਧ ਵਕਰੀ ਦੇ ਕਾਰਨ ਹੋ ਸਕਦੀ ਹੈ। ਤੁਹਾਨੂੰ ਤੁਹਾਡੇ ਰੁਕੇ ਹੋਏ ਧਨ ਦੀ ਪ੍ਰਾਪਤੀ ਹੋ ਸਕਦੀ ਹੈ ਅਤੇ ਧਨ ਦਾ ਅਚਾਨਕ ਲਾਭ ਹੋ ਸਕਦਾ ਹੈ। ਕੈਰੀਅਰ ਬਾਰੇ ਗੱਲ ਕਰੀਏ ਤਾਂ ਰੁਕਿਆ ਹੋਇਆ ਧਨ ਵਾਪਸ ਮਿਲੇਗਾ। ਦੋਸਤਾਂ ਦੀ ਸਲਾਹ ਤੋਂ ਬਿਨਾਂ ਤੁਹਾਨੂੰ ਬਹੁਤ ਬਹੁਤ ਵੱਡਾ ਲਾਭ ਹੋ ਸਕਦਾ ਹੈ। ਮਕਾਨ ਸੰਬੰਧੀ ਵੀ ਧਨ ਦਾ ਖਰਚਾ ਹੋ ਸਕਦਾ ਹੈ। ਰਿਲੇਸ਼ਨਸ਼ਿਪ ਦੇ ਲਈ ਇਹ ਸਮਾਂ ਥੋੜ੍ਹਾ ਸਹੀ ਰਹਿਣ ਵਾਲਾ ਹੈ। ਤੁਸੀਂ ਆਪਣੇ ਕੰਮ ਦੇ ਵਿੱਚ ਬਿਜ਼ੀ ਰਹੋਗੇ। ਦੋਸਤੋ, ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਇਸ ਹਫਤੇ ਤੁਹਾਡਾ ਵਪਾਰਿਕ ਰਾਜਯੋਗ ਬਣ ਰਿਹਾ ਹੈ। ਵਿਪਰੀਤ ਰਾਜ ਚੁਣਾਵ ਦੇ ਲਈ ਬਹੁਤ ਚੰਗਾ ਹੁੰਦਾ ਹੈ। ਦੁਨਿਆਵੀ ਚੀਜ਼ਾਂ ਅਤੇ ਦਾਅਵੇਦਾਰੀ ਲਈ ਚੰਗਾ ਹੁੰਦਾ ਹੈ। ਮੁਸ਼ਕਲ ਕੰਮ ਵਿੱਚ ਵੀ ਸਫਲਤਾ ਮਿਲ ਸਕਦੀ ਹੈ। ਇਸ ਹਫਤੇ ਤੁਹਾਡੀ ਸਿਹਤ ਥੋੜ੍ਹੀ ਖਰਾਬ ਰਹਿ ਸਕਦੀ ਹੈ। ਇਸ ਤਰ੍ਹਾਂ ਦਾ ਯੋਗ ਬਣਦਾ ਨਜ਼ਰ ਆ ਰਿਹਾ ਹੈ। ਧਨ ਦੇ ਵਿੱਚ ਤੁਹਾਨੂੰ ਭਾਰੀ ਨੁਕਸਾਨ ਹੋਵੇਗਾ। ਤੁਸੀਂ ਇਸ ਹਫਤੇ ਕਿਸੇ ਨੂੰ ਧਨ ਉਧਾਰ ਬਿਲਕੁਲ ਵੀ ਨਾ ਦੇਣਾ, ਨਹੀਂ ਤੇ ਤੁਹਾਡਾ ਪੈਸਾ ਰੁਕ ਸਕਦਾ ਹੈ। ਗੱਲ ਕਰੀਏ ਤਾਂ ਨਵਾਂ ਪ੍ਰੋਜੈਕਟ ਵੀ ਦੇਖਣ ਨੂੰ ਮਿਲ ਸਕਦਾ ਹੈ। ਕੋਈ ਸ਼ੁਭ ਸਮਾਚਾਰ, ਜੋ ਵੀ ਵੱਡੀ ਡੀਲ ਦੀ ਪ੍ਰਾਪਤੀ ਹੋ ਸਕਦੀ ਹੈ। ਰਿਲੇਸ਼ਨਸ਼ਿਪ ਦੇ ਲਈ ਇਹ ਸਮਾਂ ਜ਼ਿਆਦਾ ਚੰਗਾ ਨਹੀਂ ਹੈ। ਬੁੱਧ ਵਕਰੀ ਹੋ ਗਏ ਹਨ ਤੇ ਸਭ ਤੋਂ ਜ਼ਿਆਦਾ ਪ੍ਰਭਾਵ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਪਵੇਗਾ। ਪਤੀ ਪਤਨੀ ਤੇ ਲਵ ਪਾਰਟਨਰ ਹੋਵੇ, ਉਸ ਦੇ ਵਿੱਚ ਵਾਦ ਵਿਵਾਦ ਰਹਿ ਸਕਦਾ ਹੈ। ਹੁਣ ਗੱਲ ਕਰੀਏ ਜੀ ਤੁਲਾ ਰਾਸ਼ੀ ਦੇ ਬਾਰੇ। ਇਸ ਹਫਤੇ ਤੁਹਾਨੂੰ ਕੋਈ ਵਿਦੇਸ਼ ਦੇ ਵਿੱਚ ਜਾ ਕੇ ਨੌਕਰੀ ਕਰਨ ਦੇ ਯੋਗ ਬਣ ਰਹੇ ਹਨ। ਮਾਤਾ ਪਿਤਾ ਅਤੇ ਸਾਰੇ ਪਰਿਵਾਰ ਦਾ ਸਹਿਯੋਗ ਮਿਲੇਗਾ। ਸਿਹਤ ਦੇ ਸੰਬੰਧੀ ਗੱਲ ਕਰੀਏ ਤਾਂ ਸਿਹਤ ਬਹੁਤ ਚੰਗੀ ਰਹਿਣ ਵਾਲੀ ਹੈ। ਤੁਸੀਂ ਪੂਜਾ ਪਾਠ ਕਰਨ ਵਾਲੇ ਹੋ, ਧਾਰਮਿਕ ਬਣ ਸਕਦੇ ਹੋ। ਅਚਾਨਕ ਹੀ ਤੁਹਾਨੂੰ ਧਨ ਲਾਭ ਹੋਵੇਗਾ। ਤੁਹਾਡੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਹਫਤੇ ਤੁਹਾਡੀ ਸਿਹਤ ਉੱਤਮ ਰਹਿਣ ਵਾਲੀ ਹੈ। ਤੁਹਾਨੂੰ ਅਚਾਨਕ ਹੀ ਧਨ ਦਾ ਲਾਭ ਹੋ ਸਕਦਾ ਹੈ। ਇਸ ਹਫਤੇ ਧਨ ਦੀ ਸਥਿਤੀ ਬਹੁਤ ਚੰਗੀ ਹੈ। ਤੁਹਾਨੂੰ ਕੋਈ ਵੱਡਾ ਲਾਭ ਪ੍ਰਾਪਤ ਹੋ ਸਕਦਾ ਹੈ, ਵੱਡੀ ਡੀਲ ਹੋ ਸਕਦੀ ਹੈ। ਰੁਕਿਆ ਹੋਇਆ ਪੁਰਾਣਾ ਧਨ ਤੁਹਾਨੂੰ ਮਿਲ ਸਕਦਾ ਹੈ। ਕੈਰੀਅਰ ਸੰਬੰਧੀ ਵੀ ਇਹ ਸਮਾਂ ਬਹੁਤ ਚੰਗਾ ਹੈ। ਰਿਲੇਸ਼ਨਸ਼ਿਪ ਦੇ ਲਈ ਇਹ ਸਮਾਂ ਬਹੁਤ ਚੰਗਾ ਰਹਿਣ ਵਾਲਾ ਹੈ। ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਦੇ ਬਾਰੇ। ਇਸ ਹਫਤੇ ਭਗਤੀ ਦੇ ਵਿੱਚ ਥੋੜ੍ਹਾ ਲੀਨ ਰਹਿਣ ਵਾਲੇ ਹੋ। ਤੁਹਾਡੇ ਦੋਸਤਾਂ ਦੇ ਨਾਲ ਵਾਦ ਵਿਵਾਦ ਵੱਧ ਸਕਦੇ ਹਨ। ਛੋਟੀਆਂ-ਛੋਟੀਆਂ ਗੱਲਾਂ ਤੇ ਤੁਹਾਨੂੰ ਗੁੱਸਾ ਆਵੇਗਾ। ਸਿਹਤ ਸੰਬੰਧੀ ਵੀ ਇਹ ਸਮਾਂ ਬਹੁਤ ਚੰਗਾ ਰਹਿਣ ਵਾਲਾ ਹੈ। ਆਤਮ ਵਿਸ਼ਵਾਸ 'ਚ ਵ੍ਰਿਧੀ ਹੋਵੇਗੀ। ਧਨ ਦੀ ਸਥਿਤੀ ਬਹੁਤ ਚੰਗੀ ਹੈ, ਐਸਾ ਯੋਗ ਬਣ ਰਿਹਾ ਹੈ।
ਰਿਲੇਸ਼ਨਸ਼ਿਪ ਦੇ ਲਈ ਵੀ ਇਹ ਸਮਾਂ ਥੋੜ੍ਹਾ ਪਰੇਸ਼ਾਨੀ ਵਾਲਾ ਰਹਿ ਸਕਦਾ ਹੈ। ਸ਼ੇਅਰ ਮਾਰਕੀਟ ਦੇ ਵਿੱਚ ਤੁਸੀਂ ਇਨਵੈਸਟਮੈਂਟ ਨਹੀਂ ਕਰਨਾ ਹੈ। ਇਸ ਹਫ਼ਤੇ ਕੰਮ ਲਈ ਬਹੁਤ ਚੰਗਾ ਰਹੇਗਾ। ਕੰਮ ਵਿੱਚ ਡੀਲ ਤੁਹਾਡੀ ਹੁੰਦੀ ਰਹੇਗੀ। ਰਿਲੇਸ਼ਨਸ਼ਿਪ ਲਈ ਸਮਾਂ ਚੰਗਾ ਹੈ। ਅਗਲੀ ਰਾਸ਼ੀ ਹੈ ਜੀ ਧਨੁ ਰਾਸ਼ੀ। ਸੰਤਾਨ ਜਾਂ ਪਰਿਵਾਰ ਸੰਬੰਧੀ ਮੁਸ਼ਕਲਾਂ ਤੋਂ ਤੁਸੀਂ ਪਰੇਸ਼ਾਨ ਰਹਿ ਸਕਦੇ ਹੋ। ਸਿਹਤ ਸੰਬੰਧੀ ਸਮਾਂ ਠੀਕ ਨਹੀਂ ਹੈ। ਕਮਜ਼ੋਰੀ ਦੀ ਸਮੱਸਿਆ ਇਸ ਹਫ਼ਤੇ ਹੋ ਸਕਦੀ ਹੈ। ਧਨ ਦੇ ਸੰਬੰਧੀ ਵੀ ਇਹ ਸਮਾਂ ਤੁਹਾਡੇ ਲਈ ਬਹੁਤ ਚੰਗਾ ਰਹਿਣ ਵਾਲਾ ਹੈ। ਕੰਮ ਦੇ ਸਿਲਸਿਲੇ 'ਚ ਤੁਹਾਨੂੰ ਯਾਤਰਾ ਕਰਨੀ ਪੈ ਸਕਦੀ ਹੈ। ਰਿਲੇਸ਼ਨਸ਼ਿਪ ਦੇ ਲਈ ਇਹ ਸਮਾਂ ਬਿਲਕੁਲ ਸਹੀ ਨਹੀਂ ਹੈ। ਪਤੀ ਪਤਨੀ 'ਚ ਵਾਦ ਵਿਵਾਦ ਰਹਿ ਸਕਦਾ ਹੈ। ਪਾਰਟਨਰ ਨਾਲ ਬਹਿਸ ਹੋ ਸਕਦੀ ਹੈ। ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਮਕਰ ਰਾਸ਼ੀ ਦੇ ਬਾਰੇ। ਇਸ ਹਫ਼ਤੇ ਤੁਸੀਂ ਪਰਿਵਾਰ ਦੇ ਜੀਆਂ ਸੰਬੰਧੀ ਪਰੇਸ਼ਾਨ ਰਹੋਗੇ। ਉਹਨਾਂ ਦੀ ਸਿਹਤ ਦੇ ਵਿੱਚ ਖਰਾਬੀ ਰਹੇਗੀ। ਸਿਹਤ ਸੰਬੰਧੀ ਇਹ ਸਮਾਂ ਠੀਕ ਨਹੀਂ ਹੈ। ਇਸ ਹਫ਼ਤੇ ਧਨ ਦੀ ਸਥਿਤੀ ਬਹੁਤ ਚੰਗੀ ਹੈ। ਤੁਹਾਨੂੰ ਕੋਈ ਵੱਡਾ ਲਾਭ ਪ੍ਰਾਪਤ ਹੋ ਸਕਦਾ ਹੈ। ਵੱਡੀ ਡੀਲ ਹੋ ਸਕਦੀ ਹੈ। ਰੁਕਿਆ ਹੋਇਆ ਪੁਰਾਣਾ ਧਨ ਮਿਲ ਸਕਦਾ ਹੈ। ਤੁਸੀਂ ਇਸ ਹਫ਼ਤੇ ਭਗਤੀ ਦੇ ਵਿੱਚ ਲੀਨ ਰਹਿਣ ਵਾਲੇ ਹੋ। ਤੁਹਾਡਾ ਦੋਸਤਾਂ ਦੇ ਨਾਲ ਵਾਦ ਵਿਵਾਦ ਵੱਧ ਸਕਦਾ ਹੈ। ਇਹ ਸਮਾਂ ਥੋੜ੍ਹਾ ਪਰੇਸ਼ਾਨੀ ਵਾਲਾ ਰਹਿ ਸਕਦਾ ਹੈ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਕੋਈ ਵੀ ਚੀਜ਼ ਚੋਰੀ ਹੋ ਸਕਦੀ ਹੈ, ਕੋਈ ਚੀਜ਼ ਖਰਾਬ ਹੋ ਸਕਦੀ ਹੈ, ਉਸ 'ਤੇ ਧਨ ਦਾ ਖਰਚਾ ਹੋ ਸਕਦਾ। ਜੇ ਤੁਸੀਂ ਥਾਇਰਾਇਡ ਦੇ ਮਰੀਜ਼ ਹੋ, ਥਾਇਰਾਇਡ ਦੀ ਪ੍ਰੋਬਲਮ ਹੈ ਤਾਂ ਸ਼ੂਗਰ ਦੀ ਪ੍ਰੋਬਲਮ ਹੋ ਸਕਦੀ ਹੈ। ਜੇ ਤੁਸੀਂ 40 ਤੋਂ ਘੱਟ ਹੋ ਤਾਂ ਤੁਸੀਂ ਫਿਟ ਐਂਡ ਫਾਈਨ ਰਹਿ ਸਕਦੇ ਹੋ। ਇਸ ਹਫ਼ਤੇ ਤੁਹਾਨੂੰ ਧਨ ਉਧਾਰ ਨਹੀਂ ਦੇਣਾ, ਨਿਵੇਸ਼ ਵੀ ਨਹੀਂ ਕਰਨਾ, ਨਹੀਂ ਤਾਂ ਨੁਕਸਾਨ ਹੋਵੇਗਾ। ਇਸ ਹਫ਼ਤੇ ਕੈਰੀਅਰ ਦੀ ਸਥਿਤੀ ਬਹੁਤ ਚੰਗੀ ਹੈ। ਸਰਕਾਰੀ ਦਫ਼ਤਰ ਦੇ ਚੱਕਰ ਕੱਟਣੇ ਪੈ ਸਕਦੇ ਹਨ। ਨੌਕਰੀ ਦੀ ਆਫਰ ਮਿਲ ਸਕਦੀ ਹੈ, ਤਾਂ ਇਸ ਹਫ਼ਤੇ ਸੋਚ ਸਮਝ ਕੇ ਫੈਸਲਾ ਲਵੋ। ਰਿਲੇਸ਼ਨਸ਼ਿਪ ਨਾਰਮਲ ਰਹੇਗਾ। ਦੋਸਤੋ, ਇਹ ਸੀ ਸਾਡਾ ਹਫ਼ਤੇ ਦਾ rashifal. ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।